ਹਾਂਜੀ, ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ ਕਾਟਨ ਆ ਰਹੀ ਹੈ ਤੇ ਕਿਸ ਤਰ੍ਹਾਂ ਦੇ ਸੂਟ ਬਣ ਕੇ ਆ ਰਹੇ ਆ, ਵੀਡੀਓ ਨੂੰ ਫੁੱਲ ਵਾਚ ਕਰਿਓ, ਆਪਾਂ ਤੁਹਾਨੂੰ ਦਿਖਾਵਾਂਗੇ, ਨਾਲ ਡਿਟੇਲ ਵੀ ਦੱਸਾਂਗੇ। ਇਹ ਹੈ ਜੀ ਪਿਓਰ ਕਾਟਨ, ਇਸ ਬਾਰੇ ਸਾਰੇ ਜਾਣਦੇ ਹੋਣਗੇ, ਆਮ ਕਾਟਨ ਹੈ ਜੀ ਇਹ, ਤੇ ਨਾਲ ਪਿਓਰ ਦੇ ਦੁਪੱਟੇ ਹੋਣਗੇ, ਨੈਕ ਡਿਜ਼ਾਈਨ ਹੋਣਗੇ ਬਣੇ। ਇਹ ਹੈ ਜੀ ਲਿਵੋਨ ਕਾਟਨ ਪਾਕਿਸਤਾਨੀ ਸਟਾਈਲ ਦੇ ਵਿੱਚ, ਕਾਫੀ ਜ਼ਿਆਦਾ ਕਸਟਮਰ ਇਹਨਾਂ ਨੂੰ ਬਹੁਤ ਪਸੰਦ ਕਰਦੇ ਨੇ। ਇਹਨਾਂ ਦੇ ਉੱਪਰ ਪਾਕਿਸਤਾਨੀ ਸਟਾਈਲ ਦੇ ਵਿੱਚ ਹੀ ਪ੍ਰਿੰਟ ਹੁੰਦਾ ਹੈ। ਇਹ ਆ ਜੀ ਗਦਾਵਲੀ ਕਾਟਨ, ਇਸ ਵਾਰ ਕਾਫੀ ਟ੍ਰੈਂਡ ਵਿੱਚ ਰਹਿਣ ਵਾਲੀ ਹੈ ਇਹ, ਨਾਲ ਇਹਦੇ ਪਲੇਨ ਬਾਟਮ ਆਉਂਦੀ ਹੈ। ਇਹ ਔਰਗੈਂਜ਼ਾ ਜੀ, ਔਰਗੈਂਜ਼ਾ ਵੀ ਤੁਸੀਂ ਵੇਅਰ ਕਰ ਸਕਦੇ ਹੋ ਲਾਈਨਿੰਗ ਲਗਾ ਕੇ, ਕਿਉਂਕਿ ਬਹੁਤ ਜ਼ਿਆਦਾ ਲਾਈਟ weight ਹੁੰਦਾ ਹੈ ਤੇ ਕਲਰ ਆਪਸ਼ਨ ਬਹੁਤ।
ਹਾਂਜੀ, ਇਸ
ਤੋਂ ਇਲਾਵਾ ਇਹ ਵੀ ਲਿਵੋਨ ਕਾਟਨ ਹੁੰਦੀ ਹੈ, ਬਟ ਇਹਦੇ ਵਿੱਚ ਥੋੜ੍ਹੇ ਕਲਰ, ਮਲਟੀ ਕਲਰ ਜਿਹੜੇ ਹੁੰਦੇ ਨੇ ਜ਼ਿਆਦਾ ਐਡ ਕੀਤੇ ਹੁੰਦੇ ਨੇ, ਬਟ ਫੈਬਰਿਕ ਬਹੁਤ ਅੱਛਾ ਹੁੰਦਾ ਹੈ। ਇਹ ਹੈ ਜੀ ਔਰਗੈਂਜ਼ਾ ਦੇ ਉੱਪਰ ਹੀ ਇਹ ਵੀ ਸੂਟ ਬਣੇ ਹੋਏ ਨੇ, ਬਹੁਤ ਪਿਆਰੇ ਸੂਟ ਬਣੇ ਹੋਏ ਨੇ, ਇਹ ਵੀ ਤੁਸੀਂ ਲੈ ਸਕਦੇ ਹੋ। ਇਹ ਵੀ ਕਾਟਨ ਦੇ ਸੂਟ ਆਉਣਗੇ ਜੀ, ਕੋਟਾ ਡੋਰੀਆ ਕਾਟਨ ਦੇ ਸੂਟ ਤੇ।